ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਦੋਸਤੋ ਇਸ ਪਿੰਡ ਨੂੰ। ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਵਸਾਏ ਹੋਏ ਨਗਰ ਦੇ ਵਿੱਚ ਦੋਸਤੋ ਅੱਜ ਪਹੁੰਚੇ ਹਾਂ ਤੇ ਵੀਰ ਗੁਰਸੇਵਕ ਦੇ ਘਰ ਅੱਜ ਆਪਾਂ ਦੋਸਤੋ ਖੜੇ ਹਾਂ ਤੇ ਪਸ਼ੂ ਤੁਹਾਨੂੰ ਦੋ ਦਿਖਾਉਣੇ ਆ ਅੱਜ ਇਸ ਘਰੋਂ। ਦੋ ਵਹਿੜਾਂ ਦੋਸਤੋ, ਇੱਕ ਵਹਿੜ ਬਿਲਕੁਲ ਗੱਭਣ ਤਿਆਰੀ ਤੇ ਆ, ਕੁਝ ਕੁ ਦਿਨ ਲੈਂਦੀ ਆ, ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ। ਦੋ ਵਹਿੜਾਂ ਨੇ ਦੋਸਤੋ ਤੇ ਇੱਕ ਸੁਪਰ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਆ। ਸੋ ਇਸ ਟਰੈਕਟਰ ਦੀ ਵੀ ਪੂਰੀ ਜਾਣਕਾਰੀ ਦੋਸਤੋ ਆਪਾਂ ਵੀਰ ਤੋਂ ਲੈ ਲਾਂਗੇ, ਇਹ ਵੀ ਵਿਕਾਊ ਆ। ਇੱਕੀ ਮਾਡਲ ਆ ਦੋਸਤੋ, ਦੋ ਹਜ਼ਾਰ ਇੱਕੀ ਮਾਡਲ ਆ, ਸੁਪਰ ਨਿਊ ਹਾਲੈਂਡ ਛੱਤੀ ਤੀਹ। ਸੋ ਜਿਹੜੇ ਵੀਰ ਨੇ ਦੋਸਤੋ ਇਹ ਟਰੈਕਟਰ ਖਰੀਦਣਾ, ਤੁਸੀਂ ਟਰੈਕਟਰ ਵੀ ਖਰੀਦ ਸਕਦੇ ਜੇ। ਤੇ ਦੋ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, ਸੋ ਵਹਿੜਾਂ ਦੀ ਵੀ ਪੂਰੀ ਡਿਟੇਲ ਆਪਾਂ ਵੀਰ ਗੁਰਸੇਵਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਸਾਢੇ ਸੱਤ।
ਆਓ ਚੱਲਦੇ ਹਾਂ ਵੀਰ ਦੇ ਨਾਲ, ਲੈ ਲੈਂਦੇ ਹਾਂ ਇਨਫੋਰਮੇਸ਼ਨ। ਤੇ ਅੱਜ ਸੱਤ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਮ- ਅਹ ਦੁਪਹਿਰ ਦੇ ਡੇਢ ਕੁ ਵਜੇ ਦਾ ਸਮਾਂ ਹੈ। ਤੇ ਜਿਹੜਾ ਪਸ਼ੂ ਪਸੰਦ ਆਊਗਾ ਦੋਸਤੋ, ਨਰਕ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ ਤੇ ਸੂਏ ਸੂਏ ਨਗਦੀ ਆ, ਦੋ ਟਾਈਮ ਭਰਾ ਕੇ ਪਸਮਾ ਕੇ ਕੋਈ ਵੀਰ ਤਸੱਲੀ ਕਰ ਸਕਦਾ। ਤੇ ਆਓ ਲੈਂਦੇ ਹਾਂ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਵੀਰ ਜੀ?
ਬਹੁਤ ਵਧੀਆ ਗੁਰਸੇਵਕ ਬਾਬਾ ਜੀ, ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਕਿਵੇਂ ਕੰਮ ਧੰਦੇ ਚੱਲੀ ਜਾਂਦੇ ਆ?
ਚੱਲੀ ਜਾਂਦੇ ਵੀਰ ਜੀ ਇਦਾਂ ਹੀ, ਤੁਹਾਨੂੰ ਉਡੀਕਦਿਆਂ ਉਡੀਕਦਿਆਂ ਤੁਹਾਨੂੰ ਤੁਸੀਂ ਵੀ ਬਿਜੀ ਥੋੜ੍ਹਾ ਗਾ, ਫੇਰ ਆਉਂਦੇ ਪਸ਼ੂ ਤੁਰੇ ਜਾਂਦੇ, ਆਉਂਦੇ ਪਸ਼ੂ, ਮੈਂ ਅੱਜ ਪਾਈਏ ਵੀਡੀਓ।
ਠੀਕ ਆ, ਠੀਕ ਆ। ਅੱਛਾ ਜੀ, ਅੱਛਾ ਆ ਬੇਜੀ, ਚਲੋ ਇੱਥੇ ਤਰ੍ਹਾਂ ਸ਼ਡਿਊਲ ਚੱਲੀ ਜਾਂਦਾ। ਅੱਛਾ, ਵੇਖਦੇ ਭੁਗਦੇ ਰਹਿੰਦੇ, ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ।
ਹਾਂ ਹਾਂਜੀ ਹਾਂਜੀ ਹਾਂਜੀ, ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਪਸ਼ੂ।
ਅੱਛਾ ਵੀਰ ਗੁਰਸੇਵਕ, ਅੱਜ ਦੋ ਐਨੀਮਲ ਆਪਾਂ ਜਿਹੜੇ ਐਨੀਮਲ ਦੇ ਵਿੱਚ ਦਿਖਾਉਣੇ ਆ, ਦੋ ਤਾਂ ਪਸ਼ੂ ਆਪਣੇ ਕੋਲ ਵਹਿੜਾਂ ਨੇ, ਇੱਕ ਟਰੈਕਟਰ ਨਿਊ ਹਾਲੈਂਡ ਸੁਪਰ ਛੱਤੀ ਤੀਹ ਆਪਣੇ ਕੋਲ ਆ, ਉਹ ਵੀ ਵਿਕਾਊ ਆ।
ਹਾਂਜੀ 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 ਹਾਂਜੀ, ਉਹ ਵੀ ਵਿਕਾਊ, ਆਪਣੇ ਆਪਣਾ ਹੀ ਆ ਟਰੈਕਟਰ ਉਹ ਵੀ, ਆਪਾਂ ਗੜੀ ਕਿਸੇ ਤੋਂ ਨਹੀਂ ਖਰੀਦਦੇ, ਆਪਾਂ ਹੀ ਪਹਿਲੀ ਫਸਟ ਪਾਰਟੀ ਆਪਣੇ ਨਾਲ ਹੀ ਆ।
ਠੀਕ ਹੈ ਜੀ, ਮਤਲਬ ਕਿ ਬਿਨਾਂ ਲੋਨ ਤੋਂ ਆ, ਕੈਸ਼ ਹੀ ਆ।
ਹਾਂ, ਕੈਸ਼ ਹੀ ਆ।
ਠੀਕ ਹੈ ਜੀ।
ਹਾਂ
ਚਲੋ ਇੱਕ ਦੋਸਤੋ ਤੁਹਾਨੂੰ ਲਾਸਟ ਦੇ ਵਿੱਚ ਆਪਾਂ ਟਰੈਕਟਰ ਦਿਖਾ ਦਾਂਗੇ, ਜਿਹੜੇ ਕੋਈ ਫਾਰਮਰ ਵੀਰ ਨੇ ਐਗਰੀਕਲਚਰ ਦੇ ਨਾਲ ਰਿਲੇਟਡ ਨੇ, ਕੋਈ ਟਰੈਕਟਰ ਖਰੀਦਣ ਦਾ ਚਾਹਵਾਨ ਵੀਰ ਆ, ਤੁਹਾਨੂੰ ਇੱਕ ਸੈਕਿੰਡ ਹੈਂਡ ਹੀ ਤੁਸੀਂ ਕਹਿ ਸਕਦੇ ਜੀ, ਵੈਸੇ ਉੱਚਾ ਮਾਡਲ ਆ, ਦੋ ਹਜ਼ਾਰ ਇੱਕੀ ਮਾਡਲ ਆ, ਕਿਹੜੇ ਮਹੀਨੇ ਦੀ ਕਾਪੀ ਆ ਦੋਸਤੋ, ਕਿਸ ਮੰਥ ਵਿੱਚ ਖਰੀਦਿਆ ਗਿਆ, ਉਹ ਪੂਰੀ ਡਿਟੇਲ ਆਪਾਂ ਲੈ ਲਾਂਗੇ ਲਾਸਟ ਦੇ ਵਿੱਚ। ਤੇ ਵੀਰ ਗੁਰਸੇਵਕ, ਅੱਜ ਜਿਹੜੀਆਂ ਦੋ ਵਹਿੜਾਂ ਦਿਖਾਉਣੀਆਂ, ਇੱਕ ਗੱਭਣ ਤੇ ਇੱਕ ਸੂਈ ਸਵਾਈ ਆ।
ਹਾਂਜੀ, ਇੱਕ ਸੂਈ ਆ ਵੀਰ ਜੀ, ਪਹਿਲਣ ਵੱਛੀ ਆ ਤੇ ਮੂੰਹੋਂ ਚੌਗੀ ਆ।
ਓਕੇ, ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਆ ਬੱਚੀ।
ਹਾਂਜੀ ਹਾਂਜੀ, ਅੱਜ ਸੰਧੂ ਸਾਹਿਬ ਤਕਰੀਬਨ ਚੌਥਾ ਕੁ ਦਿਨ ਹੋ ਗਿਆ।
ਅੱਜ ਦਿਨ ਕਿੰਨਿਆਂ ਕੁ ਦੀ ਸੂਈ ਆ? ਚੌਥਾ ਕੁ ਦਿਨ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਆਹ ਲਓ ਦੋਸਤੋ, ਮਗਰ ਵੀ ਵੱਛੀ ਇਹਦੇ।
ਮਗਰੀ ਵੱਛੀ ਆ ਵੀਰ ਜੀ।
ਲਓ ਦੋਸਤੋ, ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ ਆ। ਅੱਜ ਚੌਥੇ ਦਿਨ ਦੇ ਵਿੱਚ ਆ ਤੇ ਮੂੰਹੋਂ ਦੰਦੋਂ ਦੋਂਦੀ ਚੌਗੀ, ਦੋਂਦੀ ਹੈ ਨਾ ਵੈਸੇ, ਦੋਂਦੀ ਵੱਛੀ ਆ।
ਬਾਕੀ ਵੇਖੋ। ਹਾਂਜੀ ਹਾਂਜੀ, ਚੌਗੀ ਚੌਗੀ ਹੈ ਜੀ।
ਠੀਕ ਹੈ ਜੀ, ਚੌਗੀ ਆ। ਲਓ ਜੀ। ਅੱਛਾ ਵੀਰ ਗੁਰਸੇਵਕ, ਹੁਣ ਬੌਲੇ ਦੇ ਉੱਤੇ ਕੋਈ ਮੰਨ ਸਕਦਾ ਕਿੰਨਾ ਕੁ ਹੋਊਗਾ?
ਇਹਦਾ ਵੀਰ ਜੀ ਅੱਠ ਕਿਲੋ ਪੱਕਾ ਮੰਨ ਕੇ ਚੱਲੋ।
ਅੱਠ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਥਣ ਥੁਣ ਤਾਂ ਬਹੁਤ ਸੋਹਣਾ ਮੁੱਠੀ ਵਾਲਾ ਥਣ।
ਮੈਂ ਨਾ ਵੀਰ ਜੀ ਮੁੱਠੀ ਲਾਉਣੇ ਆਪਾਂ, ਧਾਰਾਂ ਮਾਰ ਕੇ ਵੀਰਾਂ ਨੂੰ ਵਿਖਾ ਦੇਣੀਆਂ ਤੇ।
ਨਹੀਂ, ਜ਼ਰੂਰ ਦਿਖਾਵਾਂਗੇ।
ਹਾਂਜੀ
ਤੇ ਹੁਣ ਬੌਲਾ ਕਿੰਨਾ ਦੱਸਿਆ, ਇੱਕ ਵਾਰੀ ਮੇਰਾ ਕਨਫਰਮ ਕਰ ਦਈਏ।
ਵੀਰ ਜੀ, ਅੱਠ ਕਿਲੋ ਹੋਊਗਾ।
ਅੱਠ ਕਿਲੋ।
ਹਾਂਜੀ, ਬੱਚੇ ਬੱਚੇ ਤੋਂ ਬੱਚੇ ਨੂੰ ਨਾ ਛੱਡੀਏ ਤੇ।
ਹੂੰ,
ਹਾਂਜੀ
ਠੀਕ ਆ। ਬਾਕੀ ਚਵਾਈ ਚੁਵੀ ਦੀ ਆਪਾਂ ਸਾਹਮਣੇ ਦਿਖਾਈ ਦੇਣੀ ਆ, ਤੇ ਮਾੜਾ ਖੋਲ ਕੇ ਤੋੜ ਕੇ ਦਿਖਾਈਏ ਇੱਕ ਵਾਰੀ।
ਹਾਂਜੀ, ਉਹ ਚਵਾਈ ਦੀ ਦਿਖਾ ਦੇਣੀ। ਤੇ ਇੱਕ, ਹਾਂਜੀ, ਇੱਕ ਸਿੰਗ ਆ ਵੇਖੋ।
ਝੁੰਗੀ ਹੈ ਥੋੜੀ।
ਹਾਂ, ਝੁੰਗੀ ਆ,
ਲਓ ਜਦੋਂ ਸਿੰਘੋਂ ਝੁੰਗੀ ਆ ਵੇਖ ਸਕਦੇ ਤੁਸੀਂ, ਠੀਕ ਆ, ਝੁੰਗੀ ਸਿੰਘ ਆ।
ਦੰਦੀਆਂ ਵੀ ਵਿਖਾਈ ਦਿੰਨੇ ਆ।
ਠੀਕ ਆ ਜੀ। ਲਓ ਜੀ, ਲਓ ਵੀ ਦੋਸਤੋ, ਮੂੰਹੋਂ ਚਾਰ ਦੰਦ ਵੱਛੀ ਆ, ਠੀਕ ਆ। ਕੰਨੀ ਵਾਲੇ ਦੋ ਦੋ ਪਏ ਨਾ ਸਾਈਡਾਂ ਵਾਲੇ ਦੋਵੇਂ, ਛੱਗੀ ਦੇ ਸਾਈਡਾਂ ਵਾਲੇ ਕੰਨੀ ਵਾਲੇ ਪਏ ਆ।
ਹਾਂਜੀ ਹਾਂਜੀ
ਲਓ ਜੀ ਵੀਰ ਗੁਰਸੇਵਕ ਤੋਰ ਦਈਏ। ਵੱਛੀ ਦੋਸਤੋ ਬਿਲਕੁਲ ਨਵੀਂ ਵੱਛੀ ਆ, ਮੂੰਹੋਂ ਚਾਰ ਦੰਦ ਸ਼ੋਰ, ਕੋਈ ਵੀਰ ਉਹਦੀ ਤਸੱਲੀ ਕਰ ਸਕਦਾ। ਆਰਡਰ ਕੁਆਲਿਟੀ ਜਿਹੜਾ ਦੋਸਤੋ ਬਿਲਕੁਲ ਕੰਪੈਕਟ ਲੇਵਟੀ ਆ, ਆਰਡਰ ਕੰਪੈਕਟ ਜਿਹਾ ਹੈਗਾ ਵੱਛੀ ਦਾ। ਥਣ ਥੁਣ ਪੂਰਾ ਮੁੱਠੀ ਆ, ਕੋਈ ਛੋਟਾ ਜਿਹਾ ਥਣ ਨਹੀਂਗਾ ਵੀਰੇ। ਕਿਸੇ ਨੇ ਵੀ ਸੌਦਾ ਕਰਨਾ ਤੇ ਇੱਕ ਜ਼ਰੂਰ ਮੇਰਾ ਵੀਰ ਗੱਲ ਧਿਆਨ ਦੇ ਵਿੱਚ ਰੱਖ ਲਿਓ ਵੀ ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਦੋਸਤੋ ਆਪਾਂ ਕਹਿੰਦੇ ਆ, ਤੇ ਕੋਈ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੇ। ਆਹ ਸਿੰਗੀ ਸੁੰਗੀ ਤੁਸੀਂ ਵੇਖ ਲਓ, ਥੋੜ੍ਹੇ ਥੋੜ੍ਹੇ ਦਰਮਿਆਨੇ ਸਿੰਗ ਆ, ਵੱਛੀ ਨਵੀਂ ਆ ਬਿਲਕੁਲ। ਤੇ ਹੁਣ ਅੱਠ ਕਿਲੋ ਬਾਬਾ ਜੀ ਬੋਲਾ, ਠੀਕ ਆ ਜੀ।
ਹਾਂਜੀ, ਅੱਠ ਕਿਲੋ ਹੋਊਗਾ ਜੀ। ਹਾਂਜੀ
ਤੇ ਮਗਰ ਵੱਛੀ ਆ ਗਈ ਆ ਬਿਲਕੁਲ ਨਵੀਂ ਵੈੜ ਜਿਹੜੀ ਦੋਸਤੋ ਕਿਸੇ ਵੀਰ ਘਰੇਲੂ ਨੇ ਖਰੀਦਣੀ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ।
ਸੰਧੂ ਸਾਹਿਬ, ਥਣ ਬਹੁਤ ਵਧੀਆ ਲੱਗੇ ਤੇ ਚਵਾਈ ਵੀ ਇੱਕ ਨੰਬਰ ਆ, ਵਿਰਲਾਂ ਦੇ ਥਣ ਲੱਗੇ ਵੀਰ ਜੀ।
ਹਾਂ,
ਫਿਰ
ਲਓ ਵੀ ਦੋਸਤੋ, ਥਣ ਥੁਣ ਬਹੁਤ ਸੋਹਣਾ ਵੇਖੋ, ਮੁੱਠੀ ਥਣ ਆ, ਇੱਕ ਬਹਿਣੀ ਵਾਲੇ ਪਾਸਿਓਂ ਜਿਹੜਾ ਆਪਾਂ ਤੁਹਾਨੂੰ ਆ ਦਿਖਾ ਰਹੇ ਆ, ਠੀਕ ਆ ਜੀ। ਸੋ ਬਹੁਤ ਸੋਹਣੀ ਖੂਬਸੂਰਤ ਸ਼ੇਪ ਆ ਥਣਾਂ ਦੀ। ਅੱਛਾ ਵੀਰ ਗੁਰਸੇਵਕ, ਕੀ ਡਿਮਾਂਡ ਕਰਦੇ ਆ, ਮੁੱਲ ਕੀ ਕਰਦੇ ਆ ਇਹਦਾ?
ਮੁੱਲ ਤੇ ਵੀਰ ਜੀ ਕਰਦੇ ਬੱਤੀ ਹਜ਼ਾਰ ਰੁਪਈਆ, ਤੇ ਲੈਣ ਦੇਣ ਵਾਲਾ ਆਪਾਂ ਦੇ ਦਾਂਗੇ ਤੀਹ ਹਜ਼ਾਰ ਰੁਪਈਏ ਦੀ, ਵਿੱਚੋਂ ਛੋਟ ਛੱਪਾ ਕਰਾਂਗੇ, ਮਾਨ ਤਾਨ ਕਰ ਦਾਂਗੇ।
ਹਾਂ ਹਾਂ, ਤੀਹ ਹਜ਼ਾਰ ਦੀ, ਤੀਹ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਜ਼ਿਆਦਾ ਨਹੀਂ ਹੋਊਗਾ ਜੋ ਵੀ ਕਹਿਤਾ, ਬਾਕੀ ਕੋਈ ਵੱਛੀ 'ਚ ਕੋਈ ਸ਼ੱਕ ਹੋਵੇ।
ਹਾਂ ਹਾਂ, ਤੇ ਥੋੜਾ ਛੱਡ ਦਿਓ ਬੱਚੇ ਨੂੰ।
ਹਾਂਜੀ,
ਸੋ ਦੋਸਤੋ ਬੱਚਾ ਲਾ ਕੇ ਇੱਕ ਵਾਰੀ ਤੁਹਾਨੂੰ ਥੋੜੀ ਜਿਹੀ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਿੰਦੇ ਆ। ਪਹਿਲਣ ਵੱਛੀ ਆ, ਬੱਤੀ ਹਜ਼ਾਰ ਡਿਮਾਂਡ ਆ, ਤੀਹ ਹਜ਼ਾਰ ਲੈਣ ਦੇਣਾ। ਸੋ ਵਿੱਚੋਂ ਕੋਈ ਮੌਕੇ ਤੇ ਮਾਨ ਤੁਹਾਨੂੰ ਕੋਈ ਸੱਜਣ, ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ, ਅੱਜ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾ ਲਓ ਜੀ, ਪਹਿਲਣ ਵੱਛੀ ਆ, ਕੋਈ ਗੱਲ ਨਹੀਂ।
ਰੱਸੀ ਪਾਉਣੀ ਪਾ ਲਓ, ਜੇ ਨਹੀਂ ਪਾਉਣੀ ਤਾਂ ਵੀ ਨਾ। ਆ ਗਾੜ ਦੇ ਥਣਾਂ ਦੀ ਚਵਾਈ ਜੋ
ਬਿਲਕੁਲ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਆ ਵੇਖ ਰਹੇ ਜੇ। ਸੋ ਇਹ ਅਗਲੇ ਥਣਾਂ ਦੀ ਚਵਾਈ ਆ ਦੋਸਤੋ, ਮੁੱਠੀ ਮੁੱਠੀ ਥਣ, ਅਗਲੇ ਥਣ ਮਗਰਲੇ ਥਣ।
ਮੈਂ ਨਾ ਥਣ ਥੁਣ ਮੁੱਠੀ ਵਾਲਾ ਵਾ, ਤੇ ਬਾਕੀ ਵੀਰ ਜੀ ਵੀ ਆਪ ਮਾੜਾ ਮੋੜ ਹੁਣ ਡਰਦੀ ਆ, ਉਦਾਂ ਜਿੱਦਾਂ ਮਰਜ਼ੀ ਨੂੰ ਚੋਈ ਜਾਓ।
ਹਾਂ,
ਹਾਂ, ਮਗਰਲੇ ਥਣਾਂ ਦੀ ਜੀ। ਚਵਾਈ ਚ ਵੀ ਬਹੁਤ ਵਧੀਆ ਲੱਗੀ ਸੰਧੂ ਸਾਹਿਬ।
ਹੂੰ
ਜਿਹੜਾ ਮਰਜ਼ੀ ਵੀਰ ਲੈ ਜੇ, ਆਨਲਾਈਨ ਲੈ ਜੇ, ਫੁੱਲ ਗਾਰੰਟੀ ਹੋਊਗੀ ਸੰਧੂ ਸਾਹਿਬ।
ਹੂੰ ਹੂੰ
ਮੰਨ ਲਾ ਭਲਕੇ ਕੋ ਥਾਂ 'ਚ ਕੋਈ ਫਾਲਟ ਨਿਕਲ ਆਵੇ, ਆਪਣੀ ਜ਼ਿੰਮੇਵਾਰੀ, ਕਿਰਾਇਆ ਆਪਣਾ ਵਾਪਸ ਕਰ ਜੇ।
ਬਿਲਕੁਲ ਬਿਲਕੁਲ।
ਠੀਕ ਤਾਂ ਨਹੀਂ? ਦੁੱਧ ਬਾਕੀ
ਚੰਗੀ ਆ ਵੱਛੀ, ਵੱਛੀ ਆ, ਰੇਟ ਭਾਅ ਪੜਤੇ ਨਾਲ ਵੀ ਚਲੋ ਠੀਕ ਆ।
ਸੰਧੂ ਸਾਹਿਬ, ਬਾਕੀ ਦੁੱਧ ਪਾਏ ਦਾ ਇੱਕ ਮੂੰਹੋਂ ਚੌਗੀ ਆ ਨਵੀਂ ਇਹਦੇ, ਫਿਰ ਮਗਰ ਵਛੀ ਇਹਦੇ।
ਹਾਂ ਬਿਲਕੁਲ ਬਿਲਕੁਲ। ਉੱਠ। ਠੀਕ ਆ। ਅੱਛਾ ਬਾਬਾ ਜੀ, ਜਿਹੜੀ ਆਪਣੇ ਕੋਲ ਅਗਲੀ ਆ ਵੈੜ ਆ, ਇਹ ਗੱਭਣ ਆ ਗਈ ਆ।
ਇਹ ਗੱਭਣ ਆ ਵੀਰ ਜੀ। ਹਾਂਜੀ,
ਇਹ ਸੂਆ ਕਿੰਨਵਾਂ ਕੇ ਸੂਗੀ?
ਉਹ ਤੇ ਦੂਜਾ ਸੂਆ ਆਂਦੇ ਆ
ਘਰ ਵਾਲੇ ਦੋਸਤੋ ਪਿੱਛੋਂ ਵੀਰਾਂ ਦਾ ਵੀ ਜਿੱਥੋਂ ਲਈ ਆ ਖਰੀਦੀ ਆ, ਦੂਜਾ ਸੂਆ ਕਹਿੰਦੇ ਆ, ਤੇ ਆਪਾਂ ਵੀ ਦੂਜਾ ਸੂਆ ਹੀ ਮੰਨਦੇ ਬਾਬਾ ਜੀ।
ਤੇ ਬਾਬਾ ਜੀ ਕੋਈ ਤੀਜਾ ਮੰਨ ਲੇ, ਦੂਜਾ ਮੰਨ ਲੇ।
ਆ ਦੂਜਾ ਵੀ ਹੋ ਸਕਦੀ ਹੈ ਚਲੋ ਜੀ, ਤੇ ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਹਾਂਜੀ,
ਦੂਜਾ ਸੂਆ ਮੰਨ ਕੇ ਕੋਈ ਦੋਸਤੋ ਕੋਈ ਵੀਰ ਖਰੀਦ ਕਰ ਸਕਦਾ, ਕੋਈ ਤੀਜਾ ਸੂਆ ਮੰਨ ਕੇ ਖਰੀਦ ਕਰ ਸਕਦਾ। ਵੈਸੇ ਵੈੜ ਨਵੀਂ ਆ, ਸੂਬਿਆਂ ਦੇ ਵਿੱਚ ਨਹੀਂ ਹੈਗੀ, ਠੀਕ ਆ। ਤੇ ਐਚ ਐਫ ਤੇ ਸਾਹੀਵਾਲ ਦਾ ਦੋਸਤੋ ਕ੍ਰੋਸ ਅੰਗ ਆ, ਠੀਕ ਆ, ਕ੍ਰੋਸ ਵਿੱਚ ਆ। ਬਾਕੀ ਥਾਣ ਥੂਣ ਨਾਰਮਲੀ ਜਿੱਦਾਂ ਆਪਾਂ ਸਾਹੀਵਾਲ ਅੰਗ ਦੇ ਵਿੱਚ ਦੇਖਦੇ ਆ, ਗੋਲ ਥਾਣ ਆ ਤੇ ਮੁੱਠੀ ਥਾਣ ਆ, ਪੂਰਾ ਲੰਬਾਈ ਦੇ ਵਿੱਚ ਹੱਥੀ ਚੁਬਾਈ ਦਾ ਥਾਣ ਆ। ਅੱਛਾ ਵੀਰ ਗੁਰਸੇਵਕ, ਦਿਨ ਕਿੰਨੇ ਕੁ ਪਏ ਆ ਹਜੇ ਪੂਰੇ ਹੋਣ ਦੇ ਵਿੱਚ ਇਹਦੇ?
ਜੇ ਸਾਨੂੰ ਲੈ ਹੀ ਜਾਊ ਵੀਰ ਜੀ ਪੰਜ ਛੇ ਦਿਨ, ਜ਼ਿਆਦਾ ਲੈ ਜੇ, ਬਾਕੀ ਤੇ ਚਲੋ ਦਸ ਹੀ ਲੈ ਜਾਊਗੀ ਅੱਬਲ ਤੇ।
ਪੰਜ ਛੇ ਦਿਨ ਨਹੀਂ ਲੈ ਜੂਗੀ, ਅੱਠ ਦਸ ਦਿਨ ਲੈ ਜੂਗੀ, ਠੀਕ ਆ।
ਹਾਂਜੀ,
ਹਾਂ, ਬਾਕੀ ਤਿੱਪਣ ਤੁੱਪਣ ਵਧੀਆ, ਕੋਈ ਭੈਣ ਭਰਾ ਸੌਦਾ ਕਰਦਾ।
ਐ ਓਕੇ ਵੀਰ ਜੀ, ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ, ਜਿਹੜੇ ਵੀਰ ਨੇ ਆਨਲਾਈਨ ਖੜਨੀ ਆ ਨਾ ਸੰਧੂ ਸਾਹਿਬ, ਆਪਣੀ ਗਰੰਟੀ ਹੋਊਗੀ।
ਲਓ ਦੋਸਤੋ, ਇੱਕ ਇਹ ਵੈੜ ਆ ਆ
ਜਿਹਨੇ ਇੱਥੇ ਆਣ ਕੇ ਤਿੱਪ ਕੇ ਖੜਨੀ, ਉਹ ਆਪਦੀ ਤਸੱਲੀ ਕਰਕੇ ਲੈ ਜੇ।
ਆ
ਜਿਹੜਾ ਤੇ ਵੀਰ ਆਨਲਾਈਨ ਆਊਗਾ, ਭਲ ਕੇ ਥਾਂ 'ਚ ਕੋਈ ਨੁਕਸ ਹੋਵੇ, ਆਪਣੀ ਵਾਪਸ ਕਰ ਦੇ ਜਿਹਨੇ ਆਨਲਾਈਨ ਖੜਨੀ ਆ।
ਆ ਬਸ ਆ ਨਹੀਂ ਜੀ, ਬਿਲਕੁਲ ਕੋਈ
ਕਿਉਂ ਵੀ ਕਈ ਵਾਰ ਕਈ ਵਾਰ ਵੀਰ ਕਹਿ ਦਿੰਦੇ ਵੀ ਭੇਜ ਦਿਓ ਗੱਡੀ ਤੇ ਮਾਇਆ ਭੇਜ ਦਿੰਦੇ ਆ, ਚਲੋ ਉਹ ਤੇ ਫਿਰ ਅਗਲੇ ਆਪਣੀ ਜ਼ਿੰਮੇਵਾਰੀ ਤੇ ਲੈ ਜਾਂਦੇ ਨਾ।
ਹਾਂ ਆ ਬਿਲਕੁਲ ਜੀ ਬਿਲਕੁਲ,
ਜਿਹਨੇ ਆਣ ਕੇ ਵੀਰ ਨੇ ਚੱਲ ਕੇ ਇੱਥੇ ਲੈ ਜਾਣੀ ਆ, ਉਹ ਆਪਦੀ ਇੱਥੇ ਮੇਰੇ ਘਰੇ ਤਸੱਲੀ ਕਰ ਲੇ, ਬਾਅਦ ਚੋਂ ਨਹੀਂ ਲਾਮਾ ਦੇਣਾ ਵੀਰ ਜੀ।
ਬਸ ਬਸ ਬਸ। ਹਾਂ, ਨਹੀਂ ਬਣਦਾ ਵੀ ਨਹੀਂਗਾ ਬਾਅਦ ਵਿੱਚ।
ਇੱਥੇ ਮੇਰੀ ਵੱਲੋਂ ਭਾਵੇਂ ਇਹਨੂੰ ਦੋ ਕਿੱਲੋ ਇੱਥੇ ਤੇਪਲੇ, ਭਾਵੇਂ ਸਾਰੀ ਤੇਪਲੇ, ਜਿੱਦਾਂ ਮਰਜ਼ੀ।
ਹਾਂਜੀ ਹਾਂਜੀ। ਤੇ ਵੀਰ ਗੁਰਸੇਵਕ ਖੋਲ ਕੇ ਵੀ ਤੋਰ ਦਈਏ। ਸੋ ਦੋਸਤੋ, ਲਾਂਭਾ ਦੇਣਾ ਬਣਦਾ ਨਹੀਂਗਾ ਜਦੋਂ ਕੋਈ ਆਪਦੀ ਰਿਸਪੌਂਸਿਬਿਲਟੀ ਆਪਣਾ ਹੱਕ ਸਮਝ ਕੇ ਕੋਈ ਤਸੱਲੀ ਕਰਕੇ ਜਿਹੜਾ ਦੋਸਤੋ ਤਸੱਲੀ ਕਰਕੇ ਆਪਣਾ ਇਸ ਘਰੋਂ ਲੈ ਕੇ ਜਾਊਗਾ, ਉਹ ਜਿਹੜਾ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂਗਾ, ਕਿਉਂਕਿ ਆਪੋ ਆਪਣੀ ਹਰ ਇੱਕ ਬੰਦਾ ਸਮਝਣਾ ਪਸ਼ੂ ਖਰੀਦਦਾ ਤੇ ਅੱਗੋਂ ਕੋਈ ਵੇਚਦਾ। ਤੇ ਜੇਕਰ ਆਨਲਾਈਨ ਕੋਈ ਵੀਰਾਂ ਦਾ ਵੀ ਸੌਦਾ ਕੋਈ ਲੈ ਕੇ ਜਾਂਦਾ, ਆਪਣੇ ਕੋਲੋਂ ਜੋ ਦੱਸਿਆ ਜਾਊਗਾ ਥਣਾਂ ਦੀ ਤਿੱਪਣ ਤਪਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੋਈ ਤੇ ਆਪਾਂ ਆਪਦਾ ਪਸ਼ੂ ਵਾਪਸ ਲਵਾਂਗੇ। ਬਾਕੀ ਤੁਹਾਡੇ ਸਾਹਮਣੇ ਆ, ਦਿਨ ਹਜੇ ਲੈ ਜੂ ਅੱਠ ਤੋਂ ਦਸ।
ਬਾਕੀ ਕੱਦ ਕੁੱਦ ਬਹੁਤ ਆ ਸੰਧੂ ਸਾਹਿਬ।
ਹੂੰ ਆ ਲਓ ਜੀ, ਲਓ ਵੀ ਦੋਸਤੋ, ਠੀਕ ਆ। ਵੈਸੇ ਕਈ ਨਾ ਨਾਰਮਲ ਨਰਮ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ, ਵੱਡੀ ਹਾਈਟ ਕੱਦ ਵੱਡੀ ਆ ਇਸ ਵੱਛੀ ਦੀ, ਵਹਿੜ ਕੱਦ ਦੇ ਵਿੱਚ ਪੂਰਾ ਵੱਡੀ ਆ, ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਲੱਗਾ ਤੇ ਮੂੰਹ ਮੱਥੇ ਦੀ ਵੀ ਚੰਗੀ ਆ, ਸਿੰਗੀ ਸੁੰਗੀ ਬੇਸ਼ੱਕ ਵਿਦਆਊਟ ਕਿਸੇ ਸਿੰਗਾ ਸੁੰਗਾਂ ਤੋਂ ਆ, ਬਿਲਕੁਲ ਭੋਟੀ ਵੱਛੀ ਆ। ਲਓ ਜੀ, ਠੀਕ ਹੈ ਜੀ, ਲੈ ਆਓ ਵੀਰ। ਫਿਰ ਡਿਮਾਂਡ ਇਹਦੀ ਕੀ ਕਰਦੇ ਆ ਲੈਣ ਦੇਣ?
ਡਿਮਾਂਡ ਦੇ ਵੀਰ ਜੀ ਭਾਵੇਂ ਜੋ ਮਰਜ਼ੀ ਪੰਜਾਹ ਕਰੀ ਜਾਈਏ, ਪੰਤਾਲੀ ਦੇ ਵਿੱਚੋਂ ਕਰ ਦਾਂਗੇ ਮਾਨ ਤਾਂ।
ਪੰਤਾਲੀ ਚ ਛੋੜ ਚੱਪਾ ਹੀ ਹੋਊਗਾ ਕਿ ਹੋ ਜੂ ਖੁੱਲਾ?
ਹਾਂਜੀ, ਕਰਦਾ ਕੋਈ ਨਹੀਂ, ਜਿੱਦਾਂ ਦਾ ਵੀਰ ਕਹਿਣਗੇ, ਜ਼ਿਆਦਾ ਵੀ ਨਹੀਂ।
ਠੀਕ ਹੈ ਜੀ, ਹਾਂ, ਹਜ਼ਾਰ ਖੰਡ ਦਾ ਹੋ ਜਾਊਗਾ।
ਹਾਂਜੀ, ਕਰ ਦਾਂਗੇ, ਤੁਹਾਡੇ ਕਹਿਣ ਤੇ ਹਜ਼ਾਰ ਖੰਡ ਕਰ ਦਾਂਗੇ ਵੀਰ ਜੀ।
ਲਓ ਜੀ। ਸੋ ਦੋਸਤੋ, ਜਿੰਨੀ ਵੀ ਆ ਕਰਮਾਂ ਵਾਲੀ ਨਿੱਗਰ ਆ, ਬਾਕੀ ਅੱਗੇ ਕੋਈ ਵੀਰ ਸਾਂਭਣ ਵਾਲਾ ਮਿਲ ਗਿਆ ਤੇ ਆਪਾਂ ਜ਼ਰੂਰ ਉਮੀਦ ਕਰਦੇ ਵੀ ਪਸ਼ੂ ਦੁੱਧ ਵੀ ਚੰਗਾ ਚਵਾ ਦੂਗਾ, ਸਿਹਤ ਸੂਤ ਦੀ ਚੰਗੀ ਆ।
ਵੀਰ ਜੀ, ਉਹ ਘਰ ਵਾਲੇ ਦੇ ਆਂਦੇ ਵੀ ਅਸੀਂ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਚੋਇਆ, ਜੇ ਇੰਨੇ ਨਾ ਚਵਾਇਆ ਚੌਦਾਂ ਪੰਦਰਾਂ ਲੀਟਰ ਦੁੱਧ ਤੇ ਫਿਰ ਕਿੰਨੇ ਚੋਣਾ?
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ,
ਥਣ ਵੇਖੋ ਪਹਿਲਾਂ ਤੇ।
ਠੀਕ ਹੈ ਜੀ। ਲਓ ਵੀ ਦੋਸਤੋ, ਪੰਤਾਲੀ ਹਜ਼ਾਰ ਡਿਮਾਂਡ ਆ, ਵਿੱਚੋਂ ਹਜ਼ਾਰ ਖੰਡ ਮਾਨਤਾਨ ਹੋ ਜਾਊਗਾ। ਚੁਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵਹਿੜ ਮਿਲ ਜੂਗੀ। ਸੋ ਵਹਿੜ ਚੰਗੀ ਆ, ਪਸੰਦ ਆਊਗੀ ਵੀਰਾਂ ਨੂੰ ਦੋਵੇਂ ਵਹਿੜਾਂ ਦੋਸਤੋ। ਪਹਿਲੀ ਵੀ ਵਹਿੜ ਤੁਹਾਨੂੰ ਦਿਖਾਈ ਆ, ਭਾਅ ਪੜਤੇ 'ਚ ਆ, ਅੱਗੋਂ ਹਰ ਇੱਕ ਵੀਰ ਦੀ ਜਿਹੜੀ ਆ ਸਮਝ ਆ। ਇਸ ਤੋਂ ਬਾਅਦ ਸੋ ਹਾਂਜੀ ਦੋਸਤੋ, ਇੱਕ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਮੈਂਸ਼ਨ ਕੀਤਾ ਸੀਗਾ ਦੋਸਤੋ, ਟਰੈਕਟਰ ਦਿਖਾਉਣਾ ਆਪਾਂ ਵੀਰ ਗੁਰਸੇਵਕ ਦੇ ਕੋਲ ਆ। ਸੁਪਰ ਨਿਊ ਹਾਲੈਂਡ ਦੋਸਤੋ ਟਰੈਕਟਰ ਆ ਛੱਤੀ ਤੀਹ। ਸੋ ਕਾਫੀ ਚੰਗੀ ਖਾਸੀ ਦੋਸਤੋ ਹੁਣ ਕੰਡੀਸ਼ਨ ਦੇ ਵਿੱਚ ਆ ਤੇ ਬਿਲਕੁਲ ਇੱਕੋ ਹੱਥ ਜੈਨੂਅਨ ਚੱਲਿਆ ਦੋਸਤੋ, ਠੀਕ ਆ। ਬਾਕੀ ਪੂਰੀ ਡਿਟੇਲ ਆਪਾਂ ਗੁਰਸੇਵਕ ਤੋਂ ਲੈ ਲੈਂਦੇ ਆ ਦੋਸਤੋ। ਜਿਹੜੇ ਵੀ ਕਿਸੇ ਫਾਰਮਰ ਵੀਰ ਨੂੰ ਪਸੰਦ ਆਊਗਾ, ਤੁਸੀਂ ਨੰਬਰ ਜਿਹੜੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਕਾਲ ਕਰ ਲਿਓ। ਸੋ ਕੰਡੀਸ਼ਨ ਆਪਾਂ ਓਵਰਆਲ ਜਿੰਨੀ ਇਹਦੀ ਪੂਰੀ ਦਿਖਾ ਦਾਂਗੇ ਤੁਹਾਨੂੰ, ਟਾਇਰ ਟੱਪਾ ਦਿਖਾ ਦਾਂਗੇ, ਇੰਜਨ ਪੂਰੀ ਕੰਡੀਸ਼ਨ ਦਿਖਾ ਦਾਂਗੇ, ਬਾਕੀ ਸ਼ੋ ਸ਼ੋ ਪੂਰੀ ਦਿਖਾ ਦਿੰਦੇ ਆ ਤੁਹਾਨੂੰ ਤਸੱਲੀ ਦੇ ਨਾਲ। ਅੱਛਾ ਗੁਰਸੇਵਕ ਵੀਰ, ਇਸ ਟਰੈਕਟਰ ਦੀ ਇੱਕ ਤਾਂ ਇੱਕ ਟਰੈਕਟਰ ਦਾ ਮਾਡਲ ਦੱਸ ਦਈਏ ਵੀ ਮਾਡਲ ਕਿੰਨਾ ਟਰੈਕਟਰ ਨਿਊ ਹਾਲੈਂਡ ਹੈ।
ਇਹ ਵੀਰ ਜੀ ਹੈਗਾ ਜੋ ਇੱਕੀ ਮਾਡਲ ਆ, ਇਹ ਦਸਵੇਂ ਮਹੀਨੇ ਦਾ ਇੱਕੀ ਮਾਡਲ ਜੋ ਬਾਈ ਤਰੀਕ ਦਾ।
ਓਕੇ, ਅੱਛਾ ਜੀ, ਬਾਈ ਅਕਤੂਬਰ ਦਾ ਦਾ ਦੋ ਹਜ਼ਾਰ ਇੱਕੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਹਜ਼ਾਰ ਇੱਕੀ।
ਅੱਛਾ, ਫਸਟ ਓਨਰ ਹੀ ਸਰਜੀਤ, ਫਸਟ ਓਨਰ ਹੀ ਆ ਤੇ ਹੈ ਨੰਬਰ ਹੈ ਤਰਨ ਤਾਰਨ ਦਾ ਹੀ ਆ।
ਇਹ ਸਰਜੀਤ, ਹਾਂ ਹਾਂ, ਫਸਟ ਫਸਟ ਆਪਣਾ ਹੀ ਆ, ਤਰਨ ਤਾਰ ਦਾ, ਤਰਨ ਤਾਰ ਦਾ ਨੰਬਰ ਹੈ ਜੀ।
ਲਓ ਦੋਸਤੋ, ਤਰਨ ਤਾਰਨ ਪੀ ਬੀ ਛਿਆਲੀ ਨੰਬਰ ਆ, ਇੱਕੋ ਫਸਟ ਓਨਰ ਆ ਦੋਸਤੋ, ਕਢਾਇਆ ਗਿਆ ਸੀਗਾ। ਤਾਂ ਬਾਕੀ ਇੱਕ ਵਾਰੀ ਕਾਪੀ ਜ਼ਰੂਰ ਦਿਖਾ ਦਈਏ।
ਨਹੀਂ ਹੈ ਲਾਉਣ ਆ, ਹੋ ਗਿਆ ਕਲੀਅਰ ਆ।
ਅੱਛਾ ਜੀ, ਕਲੀਅਰ ਹੋ ਗਿਆ, ਨਾਲ ਸਰਟੀਫਿਕੇਟ ਡਾਕੂਮੈਂਟ ਮਿਲ ਜਾਣਗੇ,
ਹਾਂ ਆਪਾਂ ਹਾਂ ਆਪਾਂ ਵੀਰ ਹੋਣਾ ਨੂੰ ਕਲੀਅਰ ਕਰਕੇ ਦੇਵਾਂਗੇ, ਐਨ ਓ ਸੀ ਕਲੀਅਰ ਦੇਵਾਂਗੇ ਆਪਾਂ। ਜਿਹੜੇ ਵੀਰ ਆਪਣੇ ਕੋਲ ਲੈਣਗੇ ਉਹਨਾਂ ਡਾਕੂਮੈਂਟ ਆਪਾਂ ਕਲੀਅਰ ਦੇਵਾਂਗੇ, ਐਨ ਓ ਸੀ ਕਲੀਅਰ ਦੇਵਾਂਗੇ ਕਰਕੇ।
ਠੀਕ ਹੈ ਜੀ। ਹੂੰ ਹੂੰ ਲਓ ਜੀ ਦੋਸਤੋ, ਸੋ ਨਿਊ ਹਾਲੈਂਡ ਆ ਦੋਸਤੋ ਸੁਪਰ।
ਤੇ ਹੂੰ
ਸੋ ਬਾਕੀ ਓਵਰਆਲ ਤੁਹਾਨੂੰ ਪੂਰਾ ਇਹਦਾ ਟਾਇਰ ਟੱਪਾ ਆਪਾਂ ਦਿਖਾ ਦਿੰਨੇ ਆ। ਆਹ ਤੁਸੀਂ ਦੇਖੋ, ਅਗਲੇ ਟਾਇਰ ਤੇ ਮਗਰਲੇ ਟਾਇਰ ਗੁੱਡੀਅਰ ਦੇ ਟਾਇਰ ਆ, ਓਰੀਜਨਲ ਟਾਇਰ ਨੇ ਦੋਸਤੋ। ਬੈਟਰੀ ਵੀ ਓਰੀਜਨਲ ਆ, ਸਟਾਰਟਿੰਗ ਸਟੂਟਿੰਗ ਇੱਕ ਨੰਬਰ ਆ ਤੇ ਬਾਕੀ ਡਬਲ ਡਿਸਟ੍ਰੀਬਿਊਟਰ ਆ ਦੋਸਤੋ। ਤੇ ਇੱਕ ਗੁਰਸੇਵਕ ਮਤਲਬ ਕਿ ਹਾਈ ਵਜਨ, ਜ਼ਿਆਦਾ ਵਜਨ ਚੁੱਕਣ ਵਾਸਤੇ ਇੱਕ ਜਿਹੜਾ ਪੰਪ ਲੱਗਾ ਉਹਦਾ ਵੀ ਜ਼ਿਕਰ ਕਰ ਦਈਏ, ਪੰਪ ਵੀ ਲੱਗਾ, ਉਹ ਜੈਕ ਜੈਕ ਲੱਗਾ ਜੀ।
ਆ ਆਵੇ ਵੀਰ ਜੀ ਲੱਗਾ ਤੇ। ਹਾਂਜੀ
ਲਓ ਜੀ ਦੋਸਤੋ, ਜਿੰਨਾ ਮਰਜ਼ੀ ਲੋਡ ਹੋ ਜੇ ਟਰਾਲੀ ਦੇ ਉੱਪਰ, ਟਰਾਲਿਆਂ ਦੇ ਉੱਪਰ, ਚਾਹੇ ਗੰਨਾ ਜਿਹੜੇ ਵੀਰ ਲਿਫਟਿੰਗ ਕਰਦੇ ਆ, ਗੰਨਾ ਵੀ ਕਿਸੇ ਵੀਰ ਨੇ ਲੋਡ ਕਰਨਾ ਤੇ ਜਿੰਨਾ ਮਰਜ਼ੀ ਲੋਡ ਹੋ ਜੇ, ਠੀਕ ਹੈ ਜੀ।
ਵੀਰ ਜੀ, ਜਿੰਨਾ ਮਰਜ਼ੀ ਇਹਦੇ ਨਾਲ ਵਜੇ ਚੁੱਕੋ। ਮੇਰਾ ਵੀ ਜਿੰਨੇ ਵੀ ਲੈਣਾ ਪਹਿਲਾਂ ਦੋ ਦਿਨ ਵਾਹਵੇ ਤਸੱਲੀ ਕਰੇ, ਫਿਰ ਰੁਪਈਏ ਦੇਵੇ।
ਅੱਛਾ ਜੀ।
ਪੈਲੀ ਵੀ ਖੁੱਲੀ ਦੇ ਦਾਂਗੇ ਤੇ ਹੱਲਾਂ ਵੀ ਦੇ ਦਾਂਗੇ, ਸਾਰਾ ਕੁਝ ਪਾ ਕੇ ਤੇਲ ਵੀ ਦੇ ਦਾਂਗੇ, ਵਾਹ ਕੇ ਤਸੱਲੀ ਕਰੇ।
ਅੱਛਾ ਗੁਰਸੇਵਕ, ਇਹ ਚੱਲਿਆ ਕਿੰਨੇ ਕੁ ਘੰਟੇ ਆ ਵੈਸੇ?
ਆਪਾਂ ਵੀਰ ਜੀ ਮੀਟਰ ਤੇ ਹੀ ਵੇਖ ਲੈਣਾ, ਮੈਂ ਨਾ ਤਕਰੀਬਨ
ਆ ਵੇਖ ਲਓ, ਮਾੜਾ ਚੈੱਕ ਕਰਾ ਦਈਏ। ਸੋ ਦੋਸਤੋ ਟਾਇਰ ਟੂਰ ਤੁਸੀਂ ਦੇਖ ਲਓ ਵੀ ਅੱਧੇ ਵੀ ਕੋਈ ਵੀਰ ਟਾਇਰ ਸਮਝ ਸਕਦਾ, ਵੈਸੇ ਓਰੀਜਨਲ ਟਾਇਰ ਆ ਦੋਸਤੋ, ਪੱਕੇ ਟਾਇਰ ਆ। ਅੱਧੇ ਟਾਇਰ ਤੁਸੀਂ ਮੰਨ ਕੇ ਵੀ ਸੌਦਾ ਕਰ ਲਓ, ਵੈਸੇ ਸੱਠ ਕੁ ਪੈਸੇ ਵੀ ਜਿਹੜੇ ਦੋਸਤੋ ਹੈਗੇ ਆ ਟਾਇਰ ਸੱਠ।
ਸਤਾਈ ਪੰਤਾਲੀ ਆ,
ਹਾਂਜੀ ਠੀਕ ਆ ਜੀ, ਸਤਾਈ। ਲਓ ਦੋਸਤੋ, ਸਤਾਈ ਸੌ ਘੰਟਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ।
ਪੰਤਾਲੀ
ਲਓ ਜੀ, ਠੀਕ ਹੈ ਜੀ। ਤੇ ਬਿਲਕੁਲ ਇੱਕ ਜੈਨੂਅਨ ਹੱਥ ਚੱਲਿਆ ਦੋਸਤੋ। ਬਾਕੀ ਜਿੰਨਾ ਵੀ ਟਰੈਕਟਰ ਸਾਰਾ ਨਿਊ ਕੰਡੀਸ਼ਨ ਦੇ ਵਿੱਚ ਆ, ਕੋਈ ਵੀ ਆਵੇ ਆਪਦਾ ਚਲਾ ਕੇ ਵਾਹ ਕੇ ਤਸੱਲੀ ਕਰ ਸਕਦਾ। ਤੇ ਇੱਕ ਵਾਰੀ ਤੁਹਾਨੂੰ ਜਿਹੜਾ ਖੋਲ ਕੇ ਆਪਾਂ ਪੂਰਾ ਦਿਖਾ ਦਿੰਦੇ ਆ, ਦੇਖੋ।
ਵੀਰ ਜੀ, ਕੋਈ ਲੀਕਿੰਗ ਨਹੀਂ ਇੰਜਨ ਵਗੈਰਾ ਦੀ, ਕੋਈ ਲੀਕਿੰਗ ਨਹੀਂ ਹੈ। ਆਹ ਗਾੜੀ ਬੈਟਰੀ ਸਭ ਕੁਝ ਗਾੜੀ ਸਾਰਾ ਰੀਜਨਲ ਹੀ ਪਿਆ ਵਾ ਜੀ।
ਹੂੰ
ਆ ਬੰਪਰ ਬੰਪਰ ਜੋ
ਲਓ ਜੀ, ਠੀਕ ਆ ਜੀ। ਅੱਛਾ ਗੁਰਸੇਵਕ, ਕੀ ਇਹਦੀ ਮੰਗ ਕਿੰਨੀ ਕਰਦੇ ਆ, ਕੀ ਲੈਣ ਦੇਣ ਕੀ ਰਹੂਗਾ ਇਹਦਾ ਡਿਮਾਂਡ ਬੋਰਡ
ਇਹਦਾ ਵੀਰ ਜੀ ਡਿਮਾਂਡ ਅੱਜ ਕੱਲ੍ਹ ਪਤਾ ਹੀ ਆ ਵੀਰਾਂ ਨੂੰ ਕਿੰਨੇ ਦਾ ਨਵਾਂ ਚੱਲਣ ਦਿਆ ਵਾ।
ਆ?
ਡਿਮਾਂਡ ਇਹਦੀ ਸੱਤ ਲੱਖ ਰੁਪਏ ਕਰਦੇ ਆ ਜੀ, ਤੇ ਕੋਈ ਨਹੀਂ ਮੌਕੇ ਤੇ ਕਰ ਦਾਂਗੇ ਵੀਰਾਂ ਨਾਲ।
ਅੱਛਾ ਜੀ,
ਗੇਅਰ, ਇੰਜਣ ਗਾਰੰਟੀ ਸਾਰੀ ਆਪਣੀ ਹੈ ਜੀ, ਵਾਹਵੇ ਤਸੱਲੀ ਕਰੇ ਵੀਰ ਕੋਈ।
ਮੌਕੇ ਤੇ। ਹੂੰ ਹੂੰ ਠੀਕ ਹੈ ਜੀ।
ਹਾਂ
ਲਓ ਵੀ ਦੋਸਤੋ, ਇਹ ਬਾਈ ਅਕਤੂਬਰ ਦਾ ਨਿਕਲਿਆ ਟਰੈਕਟਰ ਆ, ਇੱਕੋ ਹੱਥ ਚੱਲਿਆ ਤੇ ਕੁਝ ਕੁ ਸਮਾਂ ਜਿਹੜਾ ਦੋਸਤੋ ਇਹ ਸੀਜ਼ਨ ਵੇਖੀਏ ਤੇ ਬਿਲਕੁਲ ਰੀਪਰ ਤੇ ਵੀ ਚੱਲਿਆ ਤੇ
ਹਾਂ, ਹੁਣ ਤਦ ਕਰਕੇ ਜ਼ਿਆਦਾਤਰ ਲਿਬੜਿਆ, ਪੱਠੇ ਪੁੱਠੇ ਲੈਣ ਜਾਂਦੇ ਆ ਨਾ, ਹੁਣ ਵੀ ਚੱਲੇ
ਬਿਲਕੁਲ ਜੀ ਲੋਕਲ। ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗਾ ਤੁਸੀਂ ਕੰਟੈਕਟ ਵੀਰ ਗੁਰਸੇਵਕ ਦੇ ਨਾਲ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਲੱਗਾ। ਟਰੈਕਟਰ ਚੰਗਾ ਦੋਸਤੋ, ਬਾਕੀ ਕਿੱਥੋਂ ਤੱਕ ਤੁਹਾਡੀ ਤੈਅ ਬਹਿੰਦੀ ਆ, ਰੇਟ ਥੋੜਾ ਬਹੁਤਾ ਵਿੱਚੋਂ ਜੋ ਦੋਸਤੋ ਮੌਕੇ ਤੇ ਹੋ ਜਾਊਗਾ, ਉੱਪਰ ਹੇਠਾਂ ਜਿਹੜਾ ਹੋ ਜਾਊਗਾ, ਜਿਹੜਾ ਕੋਈ ਵੀਰ ਖਰੀਦਦਾਰ ਆਊਗਾ ਉੱਪਰ ਹੇਠਾਂ ਰੇਟ ਹੋ ਜਾਊਗਾ।
ਹੂੰ।
ਬਾਕੀ ਗੁਰਸੇਵਕ ਨੰਬਰ ਆਪਣੇ ਬੋਲ ਦਈਏ ਵੀਰ।
ਨੰਬਰ ਵੀਰ ਜੀ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ, ਸਤਾਨਵੇਂ ਅੱਠ ਤੇਰਾਂ ਤੇ ਪਚਵੰਜਾ ਅੱਠ ਪਝੱਤਰ।
ਅੱਛਾ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜੇ ਵੀਰ ਨੇ ਖਰੀਦਣਾ ਵਾਹ ਕੇ ਆਪਦਾ ਹੱਲਾਂ ਤੇ ਤਸੱਲੀ ਕਰ ਸਕਦਾ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਉਦਾਂ ਹੀ ਆਪਦਾ ਫਾਰਮਰ ਵੀਰ ਕੋਈ ਆ ਕੇ ਤਸੱਲੀ ਕਰ ਸਕਦਾ। ਸੋ ਦੋਸਤੋ, ਇਹ ਫਿਲਹਾਲ ਅੱਜ ਆਪਣੀ ਕਵਰੇਜ ਪਿੰਡ ਗੋਇੰਦਵਾਲ ਸਾਹਿਬ ਸੀਗੀ, ਵੀਰ ਗੁਰਸੇਵਕ ਦੇ ਘਰ। ਤੁਹਾਨੂੰ ਇਹ ਦਿਖਾਉਣਾ ਸੀ, ਇੱਕ ਟਰੈਕਟਰ ਦਿਖਾਉਣਾ ਸੀ ਆਪਾਂ ਨਿਊ ਹਾਲੈਂਡ ਸੁਪਰ ਛੱਤੀ ਤੀਹ ਤੇ ਦੋ ਪਸ਼ੂ ਦਿਖਾਉਣੇ ਸੀਗੇ, ਠੀਕ ਆ ਜੀ। ਸੋ ਜਿਹੜੇ ਵੀਰ ਨੂੰ ਐਨੀਮਲ ਚੰਗੇ ਲੱਗਣਗੇ, ਐਨੀਮਲ ਤੁਸੀਂ ਖਰੀਦ ਲਿਓ, ਠੀਕ ਆ ਜੀ। ਜਿਹੜੇ ਵੀਰ ਨੂੰ ਟਰੈਕਟਰ ਪਸੰਦ ਆਊਗਾ ਤੁਸੀਂ ਘਰੇ ਆਣ ਕੇ ਜਿਹੜੀ ਆ ਦੋਸਤੋ ਆਪਦੀ ਨਰਕ ਪਰਖ ਵਾਹ ਕੇ ਤਸੱਲੀ ਕਰ ਸਕਦਾ ਕੋਈ ਵੀਰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।